ਸਮੇਂ-ਸਮੇਂ ਸਿਰ ਵੀਡੀਓ ਬਣਾਉਂਦਾ ਰਹਿਣਾ ਕਿ ਜਰਮਨ 'ਚ ਜੇਕਰ ਤੁਸੀਂ ਸ਼ੈਨਗਨ ਵੀਜ਼ਾ ਅਪਲਾਈ ਕਰਦੇ ਹੋ ਤਾਂ ਵੀਜ਼ਾ ਮਿਲਣ ਦੇ ਚਾਂਸ ਵੱਧ ਹੁੰਦੇ ਹੈ ਜੀ। ਅਤੇ ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਥੰਬਨੇਲ ਦੇਖ ਚੁੱਕੇ ਹੋ ਕਿ ਜਰਮਨ ਦਾ ਵੀਜ਼ਾ ਅਪਰੂਵ ਹੋਇਆ ਜੀ। ਸੋ ਇਸ ਵੀਡੀਓ ਦੇ ਵਿੱਚ ਆਪਾਂ ਸ਼ੈਨਗਨ ਵੀਜ਼ੇ ਬਾਰੇ ਗੱਲ ਕਰਨ ਜਾਵਾਂਗੇ ਜੀ। ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਇੱਥੇ ਰਹੋ ਚਾਹੇ ਫੈਸਲਾਬਾਦ। Welcome back to the new video. ਤੇ ਇਹ ਵੀਡੀਓ ਦੇ ਵਿੱਚ ਆਪਾਂ ਦੱਸਣ ਜਾ ਰਹੇ ਹਾਂ ਕਿ ਜਰਮਨ ਦਾ ਵੀਜ਼ਾ ਆਪਾਂ ਨੂੰ ਆਫਟਰ ਵਨ ਰਿਫਿਊਜ਼ਲ ਕਿਵੇਂ ਮਿਲਿਆ, ਕਿੰਨਾ ਟਾਈਮ ਲੱਗਿਆ, ਕੀ ਡਾਕੂਮੈਂਟ ਸੀ, ਕੀ ਪ੍ਰੋਫਾਈਲ ਸੀ। ਠੀਕ ਹੈ ਜੀ। ਸਭ ਤੋਂ ਪਹਿਲਾਂ ਮੈਂ ਇਹ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਕਿ ਆਪਣਾ ਕੋਈ ਵੀ ਆਫਿਸ ਨਹੀਂ, ਕੋਈ ਵੀ ਬ੍ਰਾਂਚ ਨਹੀਂ, ਕੁਝ ਵੀ ਨਹੀਂ ਇਹੋ ਜਿਹਾ ਹੈਗਾ। ਜੇਕਰ ਤੁਸੀਂ ਕੋਈ ਵੀ ਕੰਟੈਕਟ ਕਰਦੇ ਹੋ, ਐਜ਼ ਐਡਵਾਈਸ ਆਪਾਂ ਤੁਹਾਨੂੰ ਗੱਲ ਕਰ ਸਕਦੇ ਹਾਂ ਜੀ। ਠੀਕ ਹੈ ਜੀ। ਨਾ ਹੀ ਆਪਾਂ ਕੋਈ ਬਹੁਤ ਵੱਡੇ ਇਮੀਗ੍ਰੇਸ਼ਨ ਕੰਸਲਟੈਂਟ ਹਾਂ ਜੀ। ਜਿਹੜਾ ਵੀਜ਼ਾ ਤੁਸੀਂ ਦੇਖ ਰਹੇ ਹੋ, ਇਹ ਵੀਜ਼ਾ ਬਹੁਤ ਹੀ ਨੋਰਮਲ ਪ੍ਰੋਫਾਈਲ ਦੇ ਉੱਤੇ ਹੈ ਜੀ, ਜਿਹਦਾ ਬੈਂਕ ਬੈਲੈਂਸ ਕੋਈ ਤਕਰੀਬਨ 6-7 ਲੱਖ ਸੀ ਜੀ ਅਤੇ 2 ਸਾਲ ਦੀ ਇਨਕਮ ਟੈਕਸ ਰਿਟਰਨ ਸੀ। ਉਸ ਤੋਂ ਬਾਅਦ ਆਪਾਂ ਜੇ ਗੱਲ ਕਰੀਏ ਮੈਰਿਜ ਸਰਟੀਫਿਕੇਟ, ਫੈਮਿਲੀ ਬੈਕਗਰਾਊਂਡ ਦੇ ਵਿੱਚ ਤੁਸੀਂ ਕਹਿ ਲਓ ਆਧਾਰ ਕਾਰਡ, ਠੀਕ ਹੈ ਜੀ। ਅਤੇ ਜੇ ਆਪਾਂ ਜੋਬ ਦੀ ਜਾਂ ਬਿਜ਼ਨਸ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਆਪਾਂ MSME certificate ਅਤੇ ਇੱਕ ਬਿਜ਼ਨਸ ਕਾਰਡ ਦਿੱਤਾ ਸੀ। ਅਤੇ ਇਹਨਾਂ ਕੋਲ ਟਰੈਵਲ ਹਿਸਟਰੀ ਨੋ ਡਾਊਟ ਵਧੀਆ ਸੀ। ਸਾਊਥ ਅਫਰੀਕਾ ਦੀ ਸੀ ਜੀ, ਠੀਕ ਹੈ ਜੀ, ਦੁਬਈ ਦੀ ਸੀ ਜੀ, ਥਾਈਲੈਂਡ ਦੀ ਸੀ, ਮਲੇਸ਼ੀਆ ਦੀ ਸੀ ਜੀ। ਸੋ ਇਹ ਕੰਟਰੀਆਂ ਵੀ ਸੀ ਜੀ। ਪਰ ਇਸ ਕੇਸ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਕੀ ਵੱਡੀ ਗੱਲ ਹੈ, ਵੱਡੀ ਗੱਲ ਇਹ ਹੈ ਕਿ ਇਸ ਤੋਂ ਪਹਿਲਾਂ ਇਹ ਕੇਸ ਰਿਫਿਊਜ਼ ਹੋ ਗਿਆ ਸੀ ਕਿਉਂਕਿ ਇਹਨਾਂ ਨੇ ਨੀਦਰਲੈਂਡ ਦੇ ਵਿੱਚ ਅਪਲਾਈ ਕੀਤਾ ਸੀ। ਨੀਦਰਲੈਂਡ ਦੇ ਵਿੱਚ ਅਪਲਾਈ ਕੀਤਾ ਸੀ ਤਾਂ ਉਹਨਾਂ ਨੇ ਰਿਫਿਊਜ਼ ਕਰਤਾ ਸੀ ਇਹ ਕਹਿ ਕੇ ਕਿ ਜਸਟੀਫਿਕੇਸ਼ਨ ਆਫ ਪਰਪਸ ਨਹੀਂ ਵਧੀਆ, ਜਦੋਂ ਤੁਹਾਡਾ ਵੀਜ਼ਾ ਖਤਮ ਹੋ ਜਾਊਗਾ ਤੁਸੀਂ ਸ਼ੈਂਗਨ ਸਟੇਟਸ ਲੀਵ ਨਹੀਂ ਕਰੋਗੇ। ਸੋ ਇਸ ਗੱਲਾਂ ਕਰਕੇ ਇਹ ਵੀਜ਼ਾ ਰਿਫਿਊਜ਼ ਹੋ ਗਿਆ ਸੀ। ਸੋ ਹੋ ਸਕਦਾ ਹੈ ਵੀ ਆਫਿਸਰ ਨੂੰ ਲੱਗਾ ਹੋਵੇ ਤਾਂ ਕਰਕੇ ਉਹਨਾਂ ਨੇ ਰਿਫਿਊਜ਼ ਕਰਤਾ, ਪਰ ਜਦੋਂ ਕੋਈ ਆਫਿਸਰ ਨੂੰ ਇਹੋ ਜਿਹਾ ਡਾਊਟ ਹੁੰਦਾ ਹੈ, ਪਰ ਜਰਮਨੀ ਦੇ ਵਿੱਚ ਜਦੋਂ ਇਹ ਸਾਰੀ ਚੀਜ਼ਾਂ ਹੁੰਦੀਆਂ ਤਾਂ ਉਦੋਂ ਆਫਿਸਰ ਤੁਹਾਨੂੰ ਇੱਕ ਟੈਲੀਫੋਨਿਕ ਇੰਟਰਵਿਊ ਕਾਲ ਕਰਦਾ ਹੈ। ਅਤੇ ਇਹ ਟੈਲੀਫੋਨਿਕ ਇੰਟਰਵਿਊ ਕਾਲ ਵੀ ਆਈ ਸੀ ਅਤੇ ਇਹ ਟੈਲੀਫੋਨਿਕ ਇੰਟਰਵਿਊ ਕਾਲ ਦੇ ਵਿੱਚ ਉਹਨਾਂ ਕੋਲ ਕੁਝ ਕੁ ਸਵਾਲ ਪੁੱਛੇ ਗਏ ਅਤੇ ਜਿਨ੍ਹਾਂ ਵਿੱਚੋਂ ਉਹਨਾਂ ਨੂੰ ਪੁੱਛਿਆ ਗਿਆ ਵੀ ਤੁਹਾਡੇ ਜਾਣ ਦਾ ਕਾਰਨ ਕੀ ਹੈ, ਤੁਸੀਂ ਕਰਦੇ ਕੀ ਹੋ, ਤੁਹਾਡੇ ਘਰ ਪਰਿਵਾਰ 'ਚ ਕੌਣ ਹੈ, ਕਿੰਨੇ ਦਿਨ ਰੁਕੋਗੇ, ਜਿਹੜਾ ਤੁਹਾਡਾ ਪਲਾਨ ਹੈ ਉਹਦੇ ਅਕੋਰਡਿੰਗ ਤੁਸੀਂ ਕਿੱਥੇ ਕਿੱਥੇ ਜਾਓਗੇ। ਸੋ ਇਹ ਸਾਰੀਆਂ ਗੱਲਾਂ ਬਾਤਾਂ ਸੀ। ਤੁਹਾਡੀ ਹੋਟਲ ਬੁਕਿੰਗ ਪੇਡ ਹੈ ਕਿ ਨਹੀਂ, ਤੁਹਾਡੀ ਜਿਹੜੀਆਂ ਡੇਟਸ ਨੇ ਉਹ ਫਿਕਸ ਨੇ ਕਿ ਤੁਸੀਂ ਚੇਂਜ ਕਰੋਗੇ, ਇਹ ਸਾਰੀਆਂ ਗੱਲਾਂ ਬਾਤਾਂ ਸੀ। ਅਤੇ ਉਸ ਤੋਂ ਬਾਅਦ ਇਹ ਇੱਕ ਮਹੀਨੇ ਦੀ ਪ੍ਰੋਸੈਸਿੰਗ ਬਾਅਦ ਇਹ ਵੀਜ਼ਾ ਆਪਾਂ ਨੂੰ ਮਿਲਿਆ। ਅਤੇ ਵੱਡੀ ਗੱਲ ਹੋਰ ਹੈ ਕਿ ਜੇ ਆਫਟਰ ਰਿਫਿਊਜ਼ਲ ਇਹ 6 ਮਹੀਨਿਆਂ ਦੀ ਵੈਲਿਡਿਟੀ ਦੇ ਨਾਲ 90 ਦਿਨਾਂ ਦੀ ਸਟੇ ਨਾਲ ਇਹ ਵੀਜ਼ਾ ਆਪਾਂ ਨੂੰ ਮਿਲਿਆ। ਸੋ ਤੁਹਾਨੂੰ ਵੀ ਵੀਜ਼ਾ ਮਿਲ ਸਕਦਾ। ਆਪਣੀ ਪ੍ਰੋਫਾਈਲ 'ਤੇ ਹਮੇਸ਼ਾ ਕੰਮ ਕਰੋ, ਅਪਡੇਟ ਕਰੋ। ਜੇਕਰ ਕੋਈ ਵੀ ਹੈਲਪ ਚਾਹੀਦੀ ਹੈ ਤਾਂ ਕਿਸੇ ਵੀ ਵਧੀਆ ਬੰਦੇ ਨੂੰ ਸੰਪਰਕ ਕਰ ਸਕਦੇ ਹੋ, ਚਾਹੇ ਉਹ ਕੋਈ ਵੀ ਹੈ ਜਿਹਦੇ ਕੋਲ ਇੱਕ ਵਧੀਆ ਐਕਸਪੀਰੀਅੰਸ ਹੈ। ਹੋ ਸਕਦਾ ਮੈਂ ਹਾਂ, ਹੋ ਸਕਦਾ ਕੋਈ ਮੇਰੇ ਤੋਂ ਵੀ ਜ਼ਿਆਦਾ ਵਧੀਆ ਹੋਵੇ। ਸਿਰਫ ਇੱਕ ਪ੍ਰੈਜੈਂਟੇਸ਼ਨ ਹੈ ਜਿਹਨੂੰ ਵਧੀਆ ਤਰੀਕੇ ਨਾਲ ਜੇਕਰ ਤੁਸੀਂ ਦੋਗੇ ਤਾਂ ਤੁਹਾਨੂੰ ਵੀਜ਼ਾ ਜ਼ਰੂਰ ਮਿਲੂਗਾ, ਚਾਹੇ ਉਹ ਸ਼ੈਨਗਨ ਵੀਜ਼ਾ ਹੈ, ਚਾਹੇ ਉਹ ਯੂਕੇ ਦਾ, ਚਾਹੇ ਆਸਟ੍ਰੇਲੀਆ ਦਾ, ਚਾਹੇ ਨਿਊਜ਼ੀਲੈਂਡ ਦਾ। ਦੇਸ਼ 'ਚ, ਵਰਲਡ ਦੇ ਵਿੱਚ ਕੋਈ ਵੀ ਵੀਜ਼ਾ ਹੈ, ਉਹ ਤੁਹਾਨੂੰ ਈਜ਼ੀਲੀ ਮਿਲ ਜਾਂਦਾ ਹੈ। ਸੋ ਜੇਕਰ ਤੁਸੀਂ ਵੀ ਸ਼ੈਨਗਨ ਵੀਜ਼ਾ ਲੈਣਾ ਚਾਹੁੰਦੇ ਹੋ ਤਾਂ ਗਿਣਤੀ ਦੇ ਤਿੰਨ ਚਾਰ ਡਾਕੂਮੈਂਟ ਹੈ ਜਿਹਨੂੰ ਹਮੇਸ਼ਾ ਤੁਸੀਂ ਤਿਆਰ ਕਰਕੇ ਰੱਖੋ ਅਤੇ ਉਹਨੂੰ ਹਮੇਸ਼ਾ ਉਹਦੇ 'ਤੇ ਕੰਮ ਕਰੋ। ਪਹਿਲੀ ਤੁਹਾਡੀ ਬੈਂਕ ਸਟੇਟਮੈਂਟ, ਦੂਜਾ ਤੁਹਾਡੀ ਇਨਕਮ ਟੈਕਸ ਰਿਟਰਨ, ਤੀਜਾ ਤੁਹਾਡਾ ਜੋਬ ਜਾਂ ਬਿਜ਼ਨਸ ਦਾ ਪ੍ਰੂਫ, ਚੌਥਾ ਤੁਹਾਡੇ ਕੋਲ ਕੋਈ ਵਧੀਆ ਐਸੈਟ ਹੈਗਾ ਤਾਂ ਵਧੀਆ ਗੱਲ ਹੈ, ਨਹੀਂ ਤਾਂ ਤੁਸੀਂ ਟਰੈਵਲ ਹਿਸਟਰੀ ਜ਼ਰੂਰ ਬਣਾ ਕੇ ਰੱਖੋ ਤਾਂ ਜੋ ਤੁਹਾਨੂੰ ਹੈਲਪ ਹੋ ਸਕੇ। ਜੇਕਰ ਤੁਹਾਨੂੰ ਸ਼ੈਨਗਨ ਦਾ ਵੀਜ਼ਾ ਮਿਲਦਾ ਹੈ, ਨੋ ਡਾਊਟ ਇਹ ਕੇਸ 'ਚ ਫਸਟ ਟਾਈਮ 6 ਮੰਥ 90 ਦਿਨ ਦਾ ਕਿਵੇਂ ਮਿਲ ਗਿਆ, ਇਹ ਆਫਿਸਰ ਦੇ ਮੂਡ 'ਤੇ ਡਿਪੈਂਡ ਹੋ ਸਕਦਾ ਕਿ ਉਹ 10 ਦਿਨਾਂ ਦੀ ਸਟੇ ਵਾਂਗੂ, ਜਿਵੇਂ ਮੈਨੂੰ ਵੀ ਪਹਿਲੀ ਵਾਰੀ 10 ਦਿਨਾਂ ਦੀ ਸਟੇ ਵਾਲਾ ਵੀਜ਼ਾ ਮਿਲਿਆ ਸੀ, ਹੋ ਸਕਦਾ ਉਵੇਂ ਦੇ ਦਿੰਦੇ, ਕਿਉਂਕਿ ਆਪਾਂ ਪਲੈਨ ਹੀ 10 ਦਿਨਾਂ ਦਾ ਦਿੱਤਾ ਸੀ ਉਹਨਾਂ ਨੂੰ ਆਈਟਨਰੀ ਦੇ ਵਿੱਚ। ਹੋ ਸਕਦਾ ਉਹਨਾਂ ਨੂੰ ਕੁਝ ਹੋਰ ਦਿਖਿਆ ਹੋਵੇ ਤਾਂ ਉਹਨਾਂ ਨੇ ਅਪਰੂਵ ਕਰਤਾ। ਸੋ ਉਮੀਦ ਇਹ ਹੈ ਵੀ ਤੁਸੀਂ ਵਧੀਆ ਤਰੀਕੇ ਨਾਲ ਪ੍ਰੈਜੈਂਟੇਸ਼ਨ ਜਦੋਂ ਦਿੰਦੇ ਹੋ ਤਾਂ ਵੀਜ਼ਾ ਤੁਹਾਨੂੰ ਵਧੀਆ ਤਰੀਕੇ ਨਾਲ ਮਿਲ ਸਕਦਾ ਹੈ। ਅਤੇ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਤੁਹਾਨੂੰ ਵੀਜ਼ੇ ਬਾਰੇ ਦਿਖਾਉਂਦਾ। ਵੀਜ਼ਾ ਆ ਇੱਥੇ ਸਕਰੀਨ 'ਤੇ ਤੁਸੀਂ ਦੇਖ ਸਕਦੇ ਹੋ, ਇੱਥੇ ਲੱਗਾ ਹੋਊਗਾ। ਸੋ ਇਹ ਸੀ ਵੀਜ਼ਾ ਅਤੇ ਸ਼ੈਨਗਨ ਵੀਜ਼ੇ ਦੀ ਪਾਵਰ। ਤੁਹਾਨੂੰ ਪਤਾ ਹੈ ਕਿ ਸ਼ੈਨਗਨ ਵੀਜ਼ਾ ਜੇਕਰ ਤੁਹਾਨੂੰ ਕੋਲ ਹੈਗਾ ਤਾਂ ਤੁਹਾਨੂੰ ਯੂਕੇ ਦਾ ਵੀਜ਼ਾ ਈਜ਼ਲੀ ਮਿਲ ਜਾਂਦਾ। ਜੇਕਰ ਯੂਕੇ, ਸ਼ੈਨਗਨ ਜਿਹੀ ਕੰਟਰੀਆਂ ਤੁਸੀਂ ਟਰੈਵਲ ਕਰ ਲੈਂਦੇ ਹੋ, Canada, America, Australia, New Zealand ਇਹੋ ਜਿਹੇ ਮੁਲਕ ਘੁੰਮਣਾ ਹੋਰ ਈਜ਼ੀ ਹੋ ਜਾਂਦਾ। ਸੋ ਸ਼ੈਨਗਨ ਵੀਜ਼ਾ ਇੱਕ ਪਾਵਰਫੁਲ ਵੀਜ਼ਾ ਜਿਹਦੇ ਹੋਣ ਦੇ ਨਾਲ, ਵੈਲਿਡ ਹੋਣ ਦੇ ਨਾਲ ਤੁਹਾਨੂੰ ਬਹੁਤ ਸਾਰੀਆਂ ਕੰਟਰੀਆਂ ਵੀਜ਼ਾ ਔਨ ਅਰਾਈਵਲ the facilities ਦਿੰਦੀ ਹੈ। ਸੋ ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਜੇਕਰ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਜੇਕਰ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਕੀਤੇ ਬਿਨਾਂ ਨਾ ਜਾਇਓ। ਧੰਨਵਾਦ।